ਹਮੇਸ਼ਾ ਆਪਣੇ ਸਾਂਵਲੇ ਰੰਗ ਕਰਕੇ ਚਰਚਾ ਵਿੱਚ ਰਹਿਣ ਵਾਲੀ sonu kaur ਅਤੇ ਉਸ ਦਾ ਮੰਗੇਤਰ rupinder ਇੰਨੇ ਦਿਨੀਂ ਆਪਣੇ ਵਲੌਗਸ ਅਤੇ ਵੀਡੀਓਜ਼ ਕਰਕੇ ਸੋਸ਼ਲ ਮੀਡੀਆ ਉੱਤੇ ਖੂਬ ਚਰਚਾ ਵਿੱਚ ਹਨ। ਉਹਨਾਂ ਦੀ ਇੰਸਟਾਗ੍ਰਾਮ ਅਤੇ ਯੂਟਿਊਬ ਉੱਤੇ ਵੀ ਲੱਖਾਂ ਦੀ ਗਿਣਤੀ ਦੇ ਵਿੱਚ ਫੋਲੋਅਰ ਹਨ। ਸੋਨੂ ਦੀ ਨਿੱਘੀ ਫੈਨ ਫੋਲੋਇੰਗ ਹੈ, ਪਰ ਇੰਨੇ ਹੀ ਲੋਕ ਉਹਨੂੰ ਨੈਗੇਟਿਵ ਕਮੈਂਟ ਕਰਕੇ ਟਰੋਲ ਵੀ ਕਰਦੇ ਹਨ। ਉਸ ਦੇ ਰੰਗ ਰੂਪ ਤੇ ਲੋਕ ਅਕਸਰ ਹੀ ਅਣਚਾਹੀ ਤਿੱਖੀ ਟਿੱਪਣੀਆਂ ਕਰਦੇ ਰਹਿੰਦੇ ਹਨ ਤੇ ਇਹੀ ਹਾਲ ਹੀ ਦੇ ਵਿੱਚ ਉਸ ਦੀ ਇੱਕ ਤਾਜ਼ਾ ਵੀਡੀਓ ਤੋਂ ਬਾਅਦ ਹੋਇਆ। ਹੁਣ ਖਬਰ ਇਹ ਹੈ ਕਿ sonu kaur ਤੇ rupinder ਦਾ ਵਿਆਹ ਕੁਝ ਹੀ ਸਮੇਂ ਬਾਅਦ ਹੋਣ ਜਾ ਰਿਹਾ ਹੈ। ਵਿਆਹ ਤੋਂ ਪਹਿਲਾਂ ਉਹਨਾਂ ਨੇ ਆਪਣੀ Pre-Wedding shoot ਕਰਵਾਈ ਸੀ, ਜਿਸ ਦੀ ਵੀਡੀਓ ਵੀ ਉਹਨਾਂ ਨੇ ਆਪਣੇ YouTube channel ਤੇ ਅਪਲੋਡ ਕੀਤੀ ਸੀ ਵਲੌਗ ਦੇ ਰੂਪ ਵਿੱਚ। ਪਰ ਜਿਵੇਂ ਹੀ ਇਹ ਵੀਡੀਓ ਆਈ, ਤੁਰੰਤ ਹੀ ਇਸ ਉੱਤੇ ਨਕਾਰਾਤਮਕ ਟਿੱਪਣੀਆਂ ਆਉਣ ਲੱਗ ਪਈਆਂ। ਲੋਕਾਂ ਨੇ ਵੀਡੀਓ ਕਲਿੱਪ ਚੱਕ-ਚੱਕ ਕੇ ਵੱਖ-ਵੱਖ ਫੇਸਬੁੱਕ ਅਤੇ ਇੰਸਟਾਗ੍ਰਾਮ ਪੇਜਾਂ ਉੱਤੇ ਉਹਨਾਂ ਦਾ ਮਜ਼ਾਕ ਬਣਾਉਣਾ ਸ਼ੁਰੂ ਕਰ ਦਿੱਤਾ। ਕਈਆਂ ਨੇ ਤਾਂ ਗੱਲਾਂ ਦੀ ਹੱਦ ਤੱਕ ਵੀ ਪਾਰ ਕਰ ਦਿੱਤੀ। ਇਸ ਮਾਮਲੇ ਤੋਂ ਬਾਅਦ ਸੋਨੂ ਤੇ rupinder ਨੇ ਆਪਣੇ ਵਲੌਗਸ ਦੇ ਕਮੈਂਟ we of ਕਰ ਦਿੱਤੇ ਹਨ। ਇੱਥੋਂ ਤੱਕ ਕਿ ਸੋਨੂ ਨੇ ਲਾਈਵ ਆ ਕੇ ਲੋਕਾਂ ਨੂੰ ਕਿਹਾ ਕਿ ਅਜਿਹੀਆਂ ਗੱਲਾਂ ਨਾ ਕਰੀਆਂ ਜਾਣ। ਉਸਨੇ ਕਿਹਾ ਕਿ ਕਿਉਂਕਿ ਕਿਸੇ ਦਾ ਰੰਗ ਘੱਟ ਸਾਫ਼ ਨਾ ਹੋਵੇ ਜਾਂ ਉਹ ਸੋਹਣਾ ਨਾ ਹੋਵੇ ਤਾਂ ਇਸ ਦਾ ਮਤਲਬ ਇਹ ਨਹੀਂ ਕਿ ਉਹਨਾਂ ਨੂੰ ਜਿਹੜਾ ਟਰੋਲ ਕੀਤਾ ਜਾਵੇ। ਹਰ ਇੱਕ ਬੰਦੇ ਨੂੰ ਆਪਣੇ ਵਿਆਹ ਦੀ ਖੁਸ਼ੀ ਹੁੰਦੀ ਹੈ ਤੇ ਹਰ ਇੱਕ ਬੰਦੇ ਦੇ ਚਾਅ ਹੁੰਦੇ ਹਨ। ਕੋਈ ਵੀ ਆਪਣੀ ਖੁਸ਼ੀ ਨੂੰ ਆਪਣੇ ਤਰੀਕੇ ਨਾਲ ਮਨਾਉਂਦਾ ਹੈ ਤੇ ਇਸ ਵਿੱਚ ਹੱਸਣ ਵਾਲੀ ਕੋਈ ਗੱਲ ਨਹੀਂ ਹੈ। ਸਾਡੀ ਵੀ ਇਹੀ ਅਪੀਲ ਹੈ ਕਿ ਕਿਸੇ ਦੀ ਲੁੱਕ, ਰੰਗ ਜਾਂ ਨਿੱਜੀ ਚੋਣਾਂ ਉੱਤੇ ਟਿੱਪਣੀਆਂ ਨਹੀਂ ਕੀਤੀਆਂ ਜਾਣੀਆਂ ਚਾਹੀਦੀਆਂ। ਇਨਸਾਨ ਦੀ ਖੂਬਸੂਰਤੀ ਸਿਰਫ ਰੰਗ ਰੂਪ ਵਿੱਚ ਨਹੀਂ, ਦਿਲ ਵਿੱਚ ਹੋਣੀ ਚਾਹੀਦੀ ਹੈ। ਆਖਰ ਵਿੱਚ ਤੁਹਾਡੇ ਸਭ ਦੇ ਵਿਚਾਰ ਜਾਣਨ ਲਈ ਉਮੀਦ ਕਰਦੇ ਹਾਂ। ਆਪਣੇ ਵਿਚਾਰ ਸਾਂਝੇ ਜ਼ਰੂਰ ਕਰਿਓ ਤੇ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਆਪਣੀ ਰਾਏ ਦਿਓ। ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।